ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਪਰੇਅ ਉੱਥੇ ਕਰ ਆਂਦੀ ਜੀ ਕਣਕ ਤੇ ਗੁੱਲੀ ਡੰਡੇ ਵਾਲੀ। ਦੋਨੋਂ ਟਰੈਕਟਰ B2 ਨੇ ਜੌਂਡੀਅਰ ਦੇ 5210। ਪਹੁੰਚ ਗਏ ਆਪਾਂ ਸਹੌਲੀ ਤੇ ਮੋਟਰ ਲਈ ਚਲਾ। ਚੱਲਦੇ ਹਾਂ ਹੁਣ, ਖੜਦੇ ਹਾਂ ਡਿਊਟੀ ਤੇ ਖਾਲ 'ਚ ਨੱਕੇ ਮਾਰਨ ਦੀ ਡਿਊਟੀ। ਆਹ ਪਾਸੇ ਦਾ ਪਲਾਟ ਭਰ ਗਿਆ ਤੇ ਇਧਰੋਂ ਸਿਰੇ ਤੋਂ ਦੋ ਖਾਲਾਂ ਨੂੰ ਮੋੜਾ ਪੈ ਗਿਆ, ਇੱਕ ਭਰਿਆ ਵਾ, ਤਿੰਨ ਤਿੰਨ ਸਿਰੇ ਤੇ ਦੋ ਨੂੰ ਛੱਡਿਆ ਹੋਇਆ, ਵਿਚਾਲੇ ਇੱਕ ਕੇ ਖਾਲ ਭਰਤਾ। ਤੇ ਦੇਖਦੇ ਹਾਂ ਅੱਜ ਕਿੱਥੇ ਕੁ ਤੱਕ ਪਹੁੰਚਦੇ ਹਾਂ। ਖਾਲਾਂ ਨੂੰ ਸਿਰੇ ਚਾੜਦੇ ਹਾਂ ਪਾਣੀ। ਪਾਣੀ ਦਾ ਕੰਮ ਜਿਹੜਾ ਸਾਰਿਆਂ ਨੂੰ ਆਲੂਆਂ ਦੇ ਵਿੱਚ ਔਖਾ ਏ, ਕਿਉਂਕਿ ਜਿੰਨਾ ਟਾਈਮ ਲਾਈਟ ਆਉਂਦੀ ਆ, ਉਨਾ ਟਾਈਮ ਪੂਰਾ ਚੁਕੰਨੇ ਹੋ ਕੇ ਪਾਣੀ ਲਾਉਣਾ ਪੈਂਦਾ। ਮਗਰ ਵੀ ਦੇਖਣਾ ਪੈਂਦਾ ਟੁੱਟ ਨਾ ਜਾਵੇ ਖਾਲ ਜਾਂ ਜੋ ਵੀ। ਇੱਥੇ ਮਿੱਟੀ ਥੋੜ੍ਹੀ ਜਿਹੀ ਹੋਰ ਤਰ੍ਹਾਂ ਦੀ ਹੈ, ਖਾਲ ਮਾੜੀ ਜਿਹੀ ਤੇੜ ਦੇ ਜਾਵੇ, ਬਸ ਉੱਥੋਂ ਹੀ ਲੀਕ। ਆਪਣੇ ਨਹੀਂ ਇੱਦਾਂ ਪ੍ਰੋਬਲਮ ਆਉਂਦੀ। ਆਹ ਖਾਲ ਭਰਿਆ ਵਾ, ਖੜਦੇ ਆ ਹੁਣ, ਦੇਖਦੇ ਆ ਜਾ ਕੇ। ਮੋਟਰਾਂ ਚੱਲਦੀਆਂ ਨੇ ਦੋ, ਇੱਕ ਉੱਧਰ ਚੱਲਦੀ ਆ ਸਾਹਮਣੇ, ਉੱਧਰ ਦੋ ਬੰਦੇ ਨੇ ਤੇ ਇੱਧਰ ਦੋ ਖਾਲਾਂ ਤੇ ਆਪਾਂ ਇਕੱਲੇ ਆ। ਆਹ ਲਓ ਜੀ, ਚੱਲੀ ਜਾਂਦਾ ਪਾਣੀ। ਦੋ ਖਾਲ ਨੇ, ਇੱਕ ਖਾਲ ਆਹ ਏ, ਇੱਕ ਉਹ ਪਰਲੇ ਪਾਸੇ ਸਿਰੇ ਵਾਲਾ, ਦੋ ਨੂੰ ਛੱਡਿਆ ਹੋਇਆ ਪਾਣੀ। ਨੱਕੇ ਰਹਿ ਗਏ ਭਰਨ ਤੋਂ ਇੱਧਰ ਤਿੰਨ। ਆਹ ਚੱਲਦੀ ਆ ਆਪਣੇ ਵਾਲੀ ਤਾਂ। ਮੌਸਮ 11, 11:30 ਦਾ ਟਾਈਮ ਗਿਆ, ਉਹ ਮੌਸਮ ਹੈਗਾ ਸਾਫ਼ ਬਿਲਕੁਲ। ਸੂਰਜ ਪੂਰਾ ਵਧੀਆ ਨਿਕਲਿਆ, ਤਿੱਖੀ ਧੁੱਪ ਹੈ, ਹਵਾ ਤੋਂ ਬਚਾਓ ਆ।
ਮਿੱਤਰੋ, ਹਵਾ ਚੱਲ ਪਈ, 11:30, 11:45 ਦਾ ਟਾਈਮ ਹੋ ਗਿਆ ਤੇ ਆ ਗਏ ਅਗਲੇ ਖਾਲ ਨੂੰ ਆਪਾਂ ਮੂਹਰਲੇ ਨੂੰ। ਦੇਖਦੇ ਆ ਜੇ ਲੋਟ ਰਹਿ ਗਿਆ ਮਿੱਤਰੋ ਤਾਂ ਆਪਾਂ 18, 19, 20 ਦੇ ਏੜ ਗੇੜ ਲਾਵਾਂਗੇ ਪਟਾਈ ਆ ਆਲੂ ਦੀ, ਕਿਉਂਕਿ ਕਣਕ ਦੀ ਕਰ ਲਾਂਗੇ ਬਿਜਾਈ ਕੁਛ ਪਰਸੈਂਟ ਪਲਾਟ ਇੱਥੋਂ, ਨਾਲੇ ਮੂਹਰੇ ਸੌਖੇ ਰਹਾਂਗੇ ਫਿਰ। ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਵੀ ਪਹਿਲੇ ਸਾਲ ਲਾਏ ਨੇ, ਗੁੱਲੀ ਡੰਡੇ ਨੇ ਚੰਬਲ ਜਾਣਾ ਤੇ ਫਿਰ ਬਾਅਦ ਚ ਤਕਰੀਬਨ ਥੋੜ੍ਹਾ ਹੀ ਫਰਕ ਪਊਗਾ ਝਾੜ ਦਾ ਆਲੂਆਂ ਦਾ, ਕਿਉਂਕਿ ਹੁਣ ਤਾਂ ਹਲੇ ਨੀਚੇ ਆ ਤੇ ਫਿਰ ਵੱਧ ਜਾਣਾ, ਉੱਪਰ ਨੂੰ ਨਿਕਲ ਆਉਣਾ, ਵੇਲਾਂ ਨੂੰ ਦੱਬੂਗਾ। ਬਾਕੀ ਜਿੱਦਾਂ ਦਾ ਵੀ ਹੋਇਆ ਦੇਖਦੇ ਹਾਂ ਪ੍ਰੋਗਰਾਮ, ਜੇ ਸਹੀ ਰਿਹਾ ਤਾਂ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਜਿਵੇਂ ਹੈਗਾ, ਖੜ੍ਹੇ ਨੇ ਤਾਂ ਪਾਣੀ ਲਾਵਾਂਗੇ ਇੱਕ ਦੋ ਹੋਰ, ਜਿੱਦਾਂ ਵੀ ਲੋਟ ਆਇਆ ਉੱਦਾਂ ਹੀ ਰੱਖਾਂਗੇ ਸੈਟਿੰਗ ਇਹਦੀ। ਪਰਮਾਤਮਾ ਕਰੇ ਭਲੀ ਸਾਰੇ ਕਿਸਾਨ ਭਰਾਵਾਂ ਦਾ, ਫਸਲ ਤੇ ਮਿਹਰ ਭਰਿਆ ਹੱਥ ਰੱਖੇ, ਵਧੀਆ ਨਿਕਲੇ। ਆਸਾਂ ਹੁੰਦੀਆਂ ਨੇ ਹਰੇਕ ਨੂੰ। ਲਓ ਜੀ, ਮੋਟਰ ਦੇ ਲਵੇ ਆ ਗਏ, ਖਾਲ ਰਹਿ ਗਏ ਆਪਣੇ ਦੋ ਮੂਹਰੇ ਤੇ ਆਪਾਂ ਦੋ ਤਿੰਨ ਚੌਥੇ ਖਾਲ 'ਚ ਆ ਲੱਗੇ। ਚੌਥੇ ਖਾਲ 'ਚ ਚੱਲਦਾ ਕੰਮ, ਦੇਖਦੇ ਹਾਂ ਅੱਜ ਇਹ ਪਲਾਟ ਨਿਬੜਦਾ ਹੈ ਜਾਂ ਰਹਿੰਦਾ। 2 ਵੱਜ ਕੇ 25 ਮਿੰਟ ਹੋ ਗਏ। ਦੋਏ ਪਾਸੇ ਦਾ ਨੱਕਾ ਲਾਇਆ ਵਾ, ਫਿਰ ਲੋਡ ਨਹੀਂ ਪੈਂਦਾ, ਨਹੀਂ ਥੋੜ੍ਹਾ ਜਿਹਾ ਖਾਲ ਤੇ ਜੇ ਇੱਕ ਪਾਸੇ ਦਾ ਭਰਦੇ ਆ ਫਿਰ ਟੁੱਟੀ ਜਾਂਦਾ ਮਗਰ। ਲਲਣ ਆਹ ਫਿਰਦਾ ਤੇ ਲਾਣੇਦਾਰ ਆਹ ਫਿਰਦਾ। ਦੇਖਦੇ ਹਾਂ ਸ਼ਾਮ ਤੱਕ ਕੈ ਕਿੱਲੇ ਭਰਦੇ ਨੇ, ਚਾਰ ਭਰਦੇ ਨੇ, ਪੰਜ ਭਰਦੇ ਨੇ, ਕਿੰਨੀ ਜਗ੍ਹਾ ਭਰਦੀ ਆ। ਜਾਣੀ ਜੇ 4 ਵਜੇ ਤੱਕ ਵਧੀਆ ਚੱਲ ਗਈ ਲਾਈਟ ਤਾਂ ਖਾਲ ਆਪਣੇ ਦੋ ਰਹਿੰਦੇ ਨੇ, ਘੰਟਾ ਘੰਟਾ ਖਾਲ ਨੂੰ ਲੱਗਦਾ ਤਕਰੀਬਨ। ਆਹ ਲਵੇ ਲੱਗ ਜੂ ਪਾਸਾ, ਆਹ ਮੂਹਰਲਾ ਪਾਸਾ ਰਹਿੰਦਾ ਇੱਧਰਲਾ। ਜੀ ਸਹੌਲੀ ਪਹੁੰਚ ਗਏ ਜੀ ਤੇ ਆਹ ਮੋਟਰ ਚਲਾਉਣੀ ਆ, ਇੱਧਰਲੇ ਆਲੂ ਭਰਨੇ ਨੇ ਇਹਦੇ। ਆਪਾਂ ਨੇ ਸਟਾਰਟਰ ਸਟੂਟਰ ਕਰ ਲਿਆ ਫਿੱਟ, ਸਟਾਰਟਰ ਫਿੱਟ ਕਰਕੇ ਹੁਣ ਲਾਈਟ ਦੀ ਕਰਦੇ ਆਂ ਉਡੀਕ। ਲਾਈਟ ਹੈ ਨਹੀਂ ਅੱਜ ਇੱਧਰ। ਲਾ ਤਾ ਰੱਖ ਕੇ ਤਾਰਾਂ ਤੂਰਾਂ ਥੱਲੇ ਹੀ। ਲਾਈਟ ਆ ਜਾਵੇ ਫਿਰ ਲਾਉਂਦੇ ਆ ਗ੍ਰਿਪ ਪੁੱਠੀ ਸਿੱਧੀ ਦੇਖ ਕੇ ਜਿੱਦਾਂ ਵੀ ਹੈਗੀ। ਤੇ ਆਲੂਆਂ ਨੂੰ ਲੱਗਣਾ ਇਹਨਾਂ ਨੂੰ ਪਾਣੀ। ਪਰਲੇ ਪਾਸੇ ਮੋਟਰ ਚੱਲਦੀ ਹੈ ਤੇ ਦੋ ਬੰਦੇ ਚਲੇ ਗਏ ਉੱਧਰ। ਆਪਾਂ ਉਰੇ ਖੜ੍ਹੇ ਉਡੀਕਦੇ ਆਂ ਲਾਈਟ ਨੂੰ, ਲਾਈਟ ਆਏ ਤੇ ਚਲਾਉਂਦੇ ਆ ਇਹਨੂੰ ਵੀ।
ਲਾਈਟ ਆਈ ਆ ਜੀ 11 ਵੱਜ ਕੇ 50 ਮਿੰਟ ਤੇ। ਆ ਲਓ ਜੀ, ਮੋਟਰ ਚੱਲ ਪਈ ਤੇ ਪਾਣੀ ਆ ਰਿਹਾ ਖਾਲ ਦੇ ਵਿੱਚ ਹਲੇ। ਆਪਾਂ ਖੜ੍ਹੇ ਆ ਨੱਕੇ ਮੂਹਰੇ, ਕਿਉਂਕਿ ਆ ਦੇਖੋ ਆਉਣ ਲੱਗ ਗਿਆ ਪਾਣੀ। ਤੇ ਸਿਰੇ ਤੇ ਰਹਿੰਦੇ ਨੇ ਚਾਰ ਪੰਜ ਕਿਆਰੇ ਆ ਇਹਦੇ, ਭਰ ਕੇ ਫੇਰ ਆਪਾਂ ਜੀਹਤੇ ਲਾਇਆ ਸਟਾਰਟਰ, ਇਹਨੂੰ ਚਲਾਵਾਂਗੇ ਜੀ। ਉਧਰਲੀ ਮੋਟਰ ਕਰਤੀ ਬੰਦ ਤੇ ਆਹ ਲਈ ਆਪਾਂ ਚਲਾ। ਖਾਲ 'ਚ ਜਾਊਗਾ ਪਾਣੀ ਇਹਨੇ। ਇਹ ਤਾਂ ਬੰਦੇ ਵੀ ਦੋ ਲਾਉਣਗੇ ਇਹਨੂੰ ਪਾਣੀ, ਇਕੱਲੇ ਤਾਂ ਲੱਗਣਾ ਵੀ ਹੈ ਨਹੀਂ, ਕਿਉਂ ਮੋਟਰ ਵੀ ਵੱਡੀ ਆ ਤੇ ਪਾਣੀ ਵੀ ਜ਼ਿਆਦੇ ਆ। ਇੰਨੇ ਖਾਲ ਭਰ ਕੇ ਖੜਾਉਣੇ ਆ। ਕਿੱਡਾ ਚੌੜਾ ਮੂੰਹ ਆ, ਫੇਰ ਵੀ ਉੱਤੇ ਜੀ ਪਾਣੀ ਪੈਂਦਾ ਔੜੂ ਦਾ। ਓ ਜੀ, ਦੋਵੇਂ ਪਾਸੇ ਨੂੰ ਚਲਾਤਾ ਕੰਮ। ਆ ਚੱਲਦਾ ਦੂਸਰੇ ਨੱਕੇ ਨੂੰ, ਇੱਕ ਕਿਆਰਾ ਭਰ ਗਿਆ ਤੇ ਸਾਹਮਣੇ ਖੜਾ ਲਾਲਣ। ਮੋਟਰ ਚਲਾਈ ਆ ਅੱਧੀ, ਪੂਰੀ ਮੋਟਰ ਤੇ ਪਾਣੀ ਨਹੀਂ ਆਉਂਦਾ ਲੋਟ। ਆ ਦੋਏ ਪਲਾਟਾਂ ਨੂੰ ਰਹਿੰਦਾ ਪਾਣੀ ਲੱਗਣ ਤੋਂ। ਤੇ ਸਾਹਮਣੇ ਉਧਰ ਕਣਕ ਨੂੰ ਹੱਕਤੀ ਮੋਟਰ, ਉਧਰਲਾ ਭਰ ਗਿਆ ਤੀ, ਹੁਣ ਕਣਕ ਨੂੰ ਯੂਰੀਆ ਪਾ ਕੇ ਹੱਕਤੀ। ਆਹ ਦੇ ਪਏ ਥੈਲੇ ਯੂਰੀਏ ਦੇ, ਇੱਕ ਆਹ ਪਿਆ ਤੇ ਇੱਕ ਆਹ ਪਿਆ, ਖਾਲੀ ਕਰਿਆ ਲਾਣੇਦਾਰ ਦਾ। ਇੰਨੇ ਦਿਨ ਹੋ ਗਏ ਕਦੇ ਲਾਈਟ ਨਹੀਂ ਤੀ ਭੱਜੀ, ਅੱਜ ਦੋ ਵਾਰ ਭੱਜ ਲਈ ਤੇ ਕੱਲ੍ਹ ਇੱਕ ਵਾਰ ਪੈ ਗਿਆ ਫਾਲਟ, ਜਾਨਵਰ ਬਹਿ ਗਏ ਤੀ ਕਿਤੇ, ਕੰਮ ਹੋਈ ਜਾਂਦਾ ਲੇਟ। ਹੁਣ ਫੇਰ ਭੱਜ ਗਈ, ਬੈਠੇ ਆ। ਪਹਿਲਾਂ ਭੱਜ ਗਈ ਅੱਧਾ ਘੰਟਾ ਪਹਿਲਾਂ ਤੇ ਹੁਣ 4 ਵੱਜ ਕੇ 31 ਮਿੰਟ ਹੋ ਗਏ। ਹੋ ਸਕਦਾ ਨਾ ਏ ਆਵੇ, ਬਾਕੀ ਪਤਾ ਨਹੀਂ। ਆ ਗਈ ਜੀ ਲਾਈਟ, 5 ਕੁ ਮਿੰਟ ਬਾਅਦ ਆ ਗਈ ਤੀ। ਦੇਖਦੇ ਹਾਂ ਹੁਣ ਕਿੰਨਾ ਟਾਈਮ ਚੱਲਦੀ ਆ। ਆਲੂ ਕਰੋ ਚੈੱਕ ਬੇਲ।
ਨੱਕੇ ਚੱਲਦੇ ਨੇ ਮਾਰੋ ਮਾਰ, ਨਾਲ ਲੱਗਿਆ ਆਪ ਵੀ ਚੱਲਦਾ ਕੰਮ। ਮੋਟਰਾਂ ਚੱਲਦੀਆਂ ਦੋ, ਦੂਸਰੀ ਆਹ ਚੱਲਦੀ ਆ ਸਾਹਮਣੇ ਦਰਖਤਾਂ 'ਚ, ਆਹ ਦੇਖੋ ਕਣਕ ਨੂੰ। ਬਹੁਤ ਜ਼ਿਆਦਾ ਵੇਲ ਆ, ਬਹੁਤ ਜ਼ਿਆਦਾ, ਜਿੰਨੀ ਕਹਿ ਸਕਦੇ ਹੋ। ਨਾ ਕੋਈ ਵੱਟ ਦਿੰਦੀ ਆ, ਐਨ ਪਿਆ ਦੇਖੋ ਲਹਿਰਾਂ ਵਹਿਰਾਂ ਮਾਰਦਾ ਪਲਾਟ ਸਾਰਾ। ਇੱਕ ਵੀ ਦਾਣਾ ਵਿੱਚ ਕਿਸੇ ਮਾੜੇ ਬੂਟੇ ਦੇ ਵਾਲਾ ਨਹੀਂ ਹੈਗਾ, ਇੱਕ ਵੀ ਦਾਣਾ ਕੋਈ ਠੂਠੀ ਠਾਠੀ ਵਾਲਾ ਜਿਵੇਂ ਹੁੰਦਾ, ਐਨ ਪਈ ਆ ਸਾਰੀ। ਦੇਖੋ ਵੇਲ ਇੱਕ ਸਾਰ, ਪੂਰਾ ਘੈਂਟ ਲੱਗਦਾ ਪਲਾਟ। ਇੱਕ ਨਹੀਂ, ਸਾਰੇ ਹੀ ਇਦਾਂ ਨੇ ਆਪਣੇ। ਲਓ ਜੀ, ਬਾਕੀ ਤੁਸੀਂ ਦੱਸੇ ਦੇਣਾ ਮਿੱਤਰੋ। ਲਓ ਜੀ, 5 ਗਏ ਵੱਜ। ਆਹ ਖੜਾ ਸੂਰਜ, ਲੱਗ ਗਿਆ ਲਵੇ ਥੱਲੇ ਨੂੰ। ਇੱਕ ਖਾਲ ਦਾ ਆਪਾਂ ਭਰਤਾ, ਦੂਸਰੇ ਨੂੰ ਲੱਗ ਗਏ। ਉਹ ਜੀ ਹਨੇਰਾ ਹੋ ਚੱਲਿਆ, ਲਾਈਟ ਹਾਲੇ ਚੱਲਦੀ ਐ। ਤੇ ਆਪਣਾ ਖਾਲ ਦੇ ਬਸ ਦੋ ਕਿਆਰੇ ਰਹਿ ਗਏ ਇਹਦੇ ਮੂਹਰਲੇ, ਛੱਡ ਲਈਦੇ ਨੇ ਦੋ, ਉਹ ਰਹਿੰਦੇ ਨੇ। ਉਹ ਭਰ ਕੇ ਅਗਲੇ ਖਾਲ ਨੂੰ ਦੇਖਦੇ ਆਂ, ਛੱਡਦੇ ਆਂ। ਸ਼ਾਮਾਂ ਹੋ ਚੱਲੀਆਂ, ਸੂਰਜ ਛਿਪ ਗਿਆ ਕੱਦਾ, ਚੰਦ ਮਾਮਾ ਨਿਕਲ ਆਇਆ, ਹੋ ਗਏ ਦਰਸ਼ਨ ਕਰੋ ਤੁਸੀਂ ਵੀ। ਮਿੱਤਰੋ, ਲਾਈਟ ਗਈ ਭੱਜ ਤੇ ਹੁਣ ਆਪਾਂ ਚੱਲਦੇ ਆਂ, ਕੰਮ ਕਾਰ ਕਰਤਾ ਸਾਰਾ ਤੇ ਕਰ ਲਈ ਗੱਡੀ ਸਟਾਰਟ, ਚੱਲਦੇ ਆਂ ਪਿੰਡ ਨੂੰ। ਛੋਟੂ ਜਾਂਦਾ ਮੂਹਰੇ, ਲਲਣ ਬਾਈ, ਕੋਈ ਕੰਮ ਹੋਊ ਉਧਰ ਜਾਂ ਕੋਈ ਚੀਜ਼ ਪਈ ਹੋਊ, ਜਿੰਦਾ ਲਾਉਣਾ ਸੱਚੋਂ ਮੂਹਰਲੀ ਮੋਟਰ ਦਾ। ਉਹ ਜਿੰਦਾ ਲਾ ਦੇ ਮੂਹਰੇ।